ਕੁਝ ਪਿੰਡਾਂ ਦੀਆਂ ਪੰਚਾਇਤਾਂ ਦੀ ਮਿਲੀ ਭੁਗਤ ਦੇ ਨਾਲ ਬੀਡੀਪੀਓ ਕਿਹੜੀ ਧਾਂਦਲੀ ਕਰ ਰਹੇ ਸੀ, ਕਿਹੜਾ ਘਪਲਾ ਕਰ ਰਹੇ ਸੀ, ਜਿਸ ਦੇ ਕਰਕੇ ਉਹਨਾਂ ਨੂੰ ਆਪਣੀ ਕੁਰਸੀ ਗਵਾਉਣੀ ਪਈ। ਤਿੰਨ ਬੀਡੀਪੀਓਜ਼ ਨੂੰ ਸਸਪੈਂਡ ਕਰ ਦਿੱਤਾ ਸਰਕਾਰ ਨੇ। ਕਿਹੜੇ ਮਾਮਲੇ ਵਿੱਚ? ਜ਼ਿਲ੍ਹਾ ਲੁਧਿਆਣਾ ਦੀ ਤਹਿਸੀਲ ਕੂਮਕਲਾਂ, ਜਿੱਥੋਂ ਦੀਆਂ ਪੈਂਦੀਆਂ ਅਧੀਨ ਪੰਚਾਇਤਾਂ ਦੇ ਵਿੱਚ ਜਿਹੜਾ ਪੈਸਾ ਸੀ ਉਸ ਨੂੰ ਲੈ ਕੇ, ਦੁਰਵਰਤੋਂ ਨੂੰ ਲੈ ਕੇ ਜਿਹੜੀ ਐਫਡੀ ਕਰਵਾਈ ਗਈ ਸੀ ਇੱਕ ਸੌ ਵੀਹ ਕਰੋੜ ਰੁਪਏ ਦੀ, ਉਹ ਐਫਡੀ ਆਪਣੀ ਮਨਮਰਜ਼ੀ ਨਾਲ ਤੁੜਵਾ ਲਈ ਗਈ ਔਰ ਉਸ ਦੇ ਨਾਲ ਫਾਇਦਾ ਕਿਸ ਨੂੰ ਪਹੁੰਚਾਇਆ ਗਿਆ, ਉਹ ਐਫਡੀ ਤੁੜਵਾਉਣ ਤੋਂ ਬਾਅਦ ਪੈਸੇ ਗਏ ਕਿਹੜੇ ਖਾਤਿਆਂ ਦੇ ਵਿੱਚ? ਤਾਂ ਇਹਨਾਂ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਹੁਣ ਦੁਬਾਰਾ ਜਿਹੜੀ ਕਾਰਵਾਈ ਜਾਂਚ ਪੜਤਾਲ ਤੋਂ ਬਾਅਦ ਕੀਤੀ ਗਈ ਹੈ ਤੇ ਉਸ ਦੇ ਵਿੱਚ ਤਿੰਨ ਬੀਡੀਪੀਓਜ਼ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਬਲਾਕ ਡਿਵੈਲਪਮੈਂਟ ਜਿਹੜੇ ਅਫਸਰ ਨੇ ਉਹਨਾਂ ਨੂੰ ਜਿਹੜਾ ਸਸਪੈਂਡ ਕਰਨ ਦੀ ਉਹਨਾਂ ਦੀ ਭੂਮਿਕਾ ਕਿਸ ਤਰ੍ਹਾਂ ਦੀ ਆਈ ਸੀ ਸਾਹਮਣੇ, ਜਿਸ ਕਰਕੇ ਸਸਪੈਂਡ ਕੀਤਾ ਗਿਆ। ਹਾਲਾਂਕਿ ਇਸ ਮਾਮਲੇ 'ਚ ਪੜਤਾਲ ਹੋਣੀ ਹੈ। ਜੇਕਰ ਗੱਲ ਪਿੰਡਾਂ ਦੀ ਕੀਤੀ ਜਾਵੇ, ਉਸ ਵਿੱਚ ਪਿੰਡ ਧਨਾਂਸੂ, ਸਲੇਮਪੁਰ ਬੇਟ, ਸੇਖੋਵਾਲ, ਸੇਲਕਿਆਨਾ, ਬੋਕੜ ਗੁਜਰਾਂ, ਕੜਿਆਣਾ ਖੁਰਦ, ਇਹ ਪੰਚਾਇਤੀ ਜ਼ਮੀਨ ਦੇ ਦੋ ਸੌ ਚੁਤਾਲੀ ਕਰੋੜ ਰੁਪਏ ਮਿਲੇ ਸੀ ਇਹਨਾਂ ਨੂੰ ਪੰਚਾਇਤਾਂ ਨੂੰ। ਇਹਨਾਂ ਦੇ ਵਿੱਚ ਇੱਕ ਸੌ ਅਠਾਹਠ ਕਰੋੜ ਰੁਪਏ ਦੀ ਐਫ ਡੀ ਕਰਵਾਈ ਗਈ ਸੀ। ਸਰਪੰਚ, ਪੰਚਾਇਤ ਸੈਕਟਰੀ, ਬੀਡੀਪੀਓ ਦੀ ਮਿਲੀ ਭੁਗਤ ਦੇ ਨਾਲ ਇੱਕ ਸੌ ਵੀਹ ਕਰੋੜ ਰੁਪਏ ਦੀ ਰਕਮ ਅਲੱਗ ਖਾਤਿਆਂ ਵਿੱਚ ਸ਼ਿਫਟ ਕਰ ਦਿੱਤੀ ਗਈ। ਇਸ ਤੋਂ ਬਾਅਦ ਇਹਨਾਂ ਵਿੱਚੋਂ ਪੈਸੇ ਕਢਵਾ ਲਏ ਗਏ ਤੇ ਇਹਨਾਂ ਖਾਤਿਆਂ ਵਿੱਚੋਂ ਵੀਹ ਸੌ ਇੱਕੀ ਤੋਂ ਲੈ ਕੇ ਵੀਹ ਸੌ ਤੇਈ ਤੱਕ ਕਈ ਵਾਰ ਛੇੜਛਾੜ ਕੀਤੀ ਗਈ। ਹਾਲਾਂਕਿ ਇਸ ਦੇ ਲਈ ਬਕਾਇਦਾ ਜੇਕਰ ਵਾਧੂ ਰਕਮ ਦੀ ਲੋੜ ਪੈ ਜਾਵੇ ਤੇ ਮਨਜ਼ੂਰੀ ਲੈਣੀ ਪੈਂਦੀ ਹੈ, ਇੱਥੇ ਕੋਈ ਮਨਜ਼ੂਰੀ ਲੈਣੀ ਜ਼ਰੂਰੀ ਨਹੀਂ ਸਮਝੀ ਗਈ। ਨਵੰਬਰ ਵੀਹ ਸੌ ਇੱਕੀ ਦੇ ਵਿੱਚ ਡਿਪਾਰਟਮੈਂਟਲ ਪਾਲਿਸੀ ਦੇ ਅਨੁਸਾਰ ਇਸ ਰਕਮ ਨੂੰ ਨਜ਼ਦੀਕੀ state bank of India the branch ਦੇ ਵਿੱਚ ਵੱਧ ਵਿਆਜ ਦੀ ਪਲਾਨ ਦੇ ਨਾਲ ਐਫ ਡੀ ਜਮ੍ਹਾਂ ਕਰਵਾਈ ਜਾਣੀ ਸੀ। ਜ਼ਿਆਦਾਤਰ ਜਿਹੜੀ ਰਕਮ ਹੈ ਉਹ ਨਿੱਜੀ ਬੈਂਕ ਖਾਤਿਆਂ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਔਰ ਸਾਂਝੇ ਖਾਤਿਆਂ ਵਿੱਚ ਰਕਮ ਕਢਵਾ ਲਈ ਗਈ। ਕਾਨੂੰਨ ਕੀ ਕਹਿੰਦਾ, ਨਿਯਮ ਕੀ ਕਹਿੰਦੇ ਨੇ ਇਸ ਮਾਮਲੇ ਦੇ ਵਿੱਚ? ਕੋਈ ਵੀ ਜਿਹੜਾ ਰਕਮ ਕਢਵਾਉਣ ਦਾ ਅਧਿਕਾਰ ਰੱਖਦਾ ਆਪਣੇ ਪੱਧਰ ਦੇ ਉੱਤੇ, ਗ੍ਰਾਮ ਪੰਚਾਇਤ ਆ, ਉਸ ਕੋਲ ਦਸ ਲੱਖ ਰੁਪਏ ਦੀ ਜਿਹੜੀ ਹੈ ਆਪਣੀ ਮਨਮਰਜ਼ੀ ਨਾਲੋਂ ਪੈਸੇ ਕਢਵਾ ਕੇ ਪਿੰਡ ਦੇ ਵਿਕਾਸ ਦੇ ਉੱਤੇ, ਪਿੰਡ ਦੇ ਕੰਮਾਂ ਉੱਤੇ ਲਗਾ ਸਕਦੀ ਹੈ ਗ੍ਰਾਮ ਪੰਚਾਇਤ। ਜੇਕਰ ਪੰਚਾਇਤ ਸਮਿਤੀ ਦੀ ਗੱਲ ਕੀਤੀ ਜਾਵੇ ਤੇ ਰਕਮ ਗ੍ਰਾਮ ਪੰਚਾਇਤ ਨਾਲੋਂ ਦੁੱਗਣੀ ਹੈ, ਵੀਹ ਲੱਖ ਰੁਪਈਆ ਕਢਵਾ ਕੇ ਲਾਇਆ ਜਾ ਸਕਦਾ ਹੈ ਆਪਣੀ ਮਨਮਰਜ਼ੀ ਦੇ ਨਾਲ, ਪਰ ਉਹ ਵੀ ਪੰਚਾਇਤ ਦੀ ਸਹਿਮਤੀ ਨਾਲ ਔਰ ਪੂਰੇ ਰਿਕਾਰਡ ਦੇ ਵਿੱਚ ਵੇਰਵੇ ਹੋਣੇ ਚਾਹੀਦੇ ਨੇ ਕਿ ਪੈਸਾ ਕਢਵਾ ਕੇ ਲਾਇਆ ਕਿੱਥੇ ਕਿੱਥੇ ਗਿਆ। ਇਹ ਹਿਸਾਬ ਕਿਤਾਬ ਹੋਣਾ ਚਾਹੀਦਾ, ਕਿਉਂਕਿ ਪੰਚਾਇਤਾਂ ਨੂੰ ਚਲਾਉਣ ਲਈ ਕਈ ਤਰ੍ਹਾਂ ਦੇ ਰਜਿਸਟਰ ਦੀ ਲੋੜ ਪੈਂਦੀ ਹੈ, ਪੂਰਾ ਵੇਰਵਾ ਜਿਹੜਾ ਆ ਉਹ ਕੋਲ ਰੱਖਣਾ ਪੈਂਦਾ ਪੰਚਾਇਤਾਂ ਨੂੰ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਪ੍ਰੀਸ਼ਦਾਂ ਦੀ ਤੇ ਉਹਨਾਂ ਕੋਲ ਕੋਈ ਜਿਹੜਾ ਆ ਸੀਮਾ ਨਹੀਂ ਹੈ, ਕਿਸੇ ਤਰ੍ਹਾਂ ਦੀ ਹੱਦ ਬੰਦਾ ਹੱਦ ਨਹੀਂ ਬੰਨੀ ਗਈ ਜਿਸ ਦੇ ਵਿੱਚੋਂ ਕਿ ਰਕਮ ਕਿੰਨੀ ਕਢਵਾਉਣ। ਪਰ ਇੱਥੇ ਗ੍ਰਾਮ ਪੰਚਾਇਤਾਂ ਨਹੀਂ, ਪੰਚਾਇਤ ਸੈਕਟਰੀਆਂ ਦੇ ਨਾਲ ਔਰ ਬੀਡੀਪੀਓਸ ਦੇ ਨਾਲ ਮਿਲ ਕੇ ਜਿਹੜੀਆਂ ਪੰਚਾਇਤਾਂ ਦੇ ਵਿੱਚੋਂ ਮੋਹਤਬਾਰ ਸੀ ਉਹਨਾਂ ਨੇ ਪੈਸਿਆਂ ਦੀ ਦੁਰਵਰਤੋਂ ਕੀਤੀ। ਹੁਣ ਇਹ ਮਾਮਲਾ ਵੀਹ ਸੌ ਇੱਕੀ ਤੋਂ ਵੀਹ ਸੌ ਤੇਈ ਤੱਕ ਦਾ, ਜਿਸ ਦੇ ਵਿੱਚ ਕੁਝ ਕਾਰਜਕਾਲ ਕਾਂਗਰਸ ਦਾ ਵੀ ਹੋਏਗਾ ਔਰ ਕੁਝ aam aadmi party ਦੀ ਸਰਕਾਰ ਦਾ। ਲੁਧਿਆਣਾ ਦੀ ਤਹਿਸੀਲ ਕੁੰਮਕਲਾਂ ਦੇ ਪਿੰਡ ਦੀ ਪੰਚਾਇਤੀ ਜ਼ਮੀਨ ਨੂੰ ਲੈ ਕੇ ਮਿਲੀ ਜਿਹੜੀ ਰਕਮ ਸੀ ਇੱਕ ਸੌ ਵੀਹ ਕਰੋੜ ਰੁਪਏ ਦੀ ਐਫ ਡੀ ਤੁੜਵਾ ਲਈ ਜਾਂਦੀ ਹੈ। ਗੈਰ ਕਾਨੂੰਨੀ ਢੰਗ ਦੇ ਨਾਲ ਤੋੜਨ ਦੇ ਮਾਮਲੇ ਵਿੱਚ ਸੋਮਵਾਰ ਨੂੰ ਤਿੰਨ ਬੀਡੀਪੀਓ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਇੱਕ BDPO ਤੇ ਛੇ ਪੰਚਾਇਤ ਸੈਕਟਰੀ ਵੀ ਸ਼ਾਮਲ ਹੈ। ਨੋਟਿਸ ਜਾਰੀ ਕੀਤਾ ਗਿਆ ਉਹਨਾਂ ਨੂੰ। ਐਫ ਡੀ ਤੁੜਵਾਉਣ ਤੋਂ ਬਾਅਦ ਇਸ ਦਾ ਹਿਸਾਬ ਕਿਤਾਬ ਪਿੰਡ ਦੀਆਂ ਤਤਕਾਲੀ ਪੰਚਾਇਤ ਸੈਕਟਰੀ ਸੀ ਜਿਹੜੇ ਉਹਨਾਂ ਕੋਲ, ਜਾਂ ਬਲਾਕ ਡਿਵੈਲਪਮੈਂਟ ਪੰਚਾਇਤ ਅਫਸਰ ਯਾਨੀ ਕਿ ਬੀਡੀਪੀਓਜ਼ ਕੋਲ, ਜਾਂ ਸਰਪੰਚ, ਉਹ ਦੇ ਨਹੀਂ ਪਾ ਰਹੇ ਹਿਸਾਬ ਕਿਤਾਬ ਕਿ ਪੈਸੇ ਇੰਨੇ ਕਢਾਏ ਗਏ ਤੇ ਉਹ ਕਿੱਥੇ ਲਾਏ ਔਰ ਕਿਹੜੇ-ਕਿਹੜੇ ਖਾਤਿਆਂ 'ਚ ਗਏ। ਕਰੀਬ ਡੇਢ ਸਾਲ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਖੁਲਾਸਾ ਹੋਇਆ ਹੋਇਆ ਸੀ ਕਿ ਉਸ ਤੋਂ ਬਾਅਦ ਜੋ ਜਾਂਚ ਹੁੰਦੀ ਹੈ, ਮੁੱਢਲੀ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਸ਼ਾਮਲਾਤ ਸੈਕਸ਼ਨ ਦੀ ਇਨਕੁਆਇਰੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਦੋਸ਼ ਲੱਗੇ ਸੀ ਉਹ ਸਹੀ ਪਾਏ ਜਾਂਦੇ ਨੇ ਤੇ ਇਸ ਤੋਂ ਬਾਅਦ ਜਾਂਚ ਦੇ ਵਿੱਚ ਹੀ ਵਿੱਚ ਹੀ ਰੋਕ ਦਿੱਤੀ ਗਈ ਸੀ। ਪਰ ਸੋਮਵਾਰ ਦੀ ਸ਼ਾਮ ਨੂੰ ਪੰਚਾਇਤ ਸੈਕਟਰੀ ਅਜੀਤ ਬਾਲਾ ਜੀ ਜੋਸ਼ੀ ਤੇ ਨੇ ਇਸ ਬਾਰੇ ਦੇ ਵਿੱਚ ਆਦੇਸ਼ ਜਾਰੀ ਕਰਦੇ ਹੋਏ ਬੀਡੀਪੀਓ ਰੁਪਿੰਦਰਜੀਤ ਕੌਰ, ਸਿਮਰਤ ਕੌਰ ਤੇ ਗੁਰਪ੍ਰੀਤ ਸਿੰਘ ਮੰਗਟ ਨੂੰ ਸਸਪੈਂਡ ਕਰ ਦਿੱਤਾ ਹੈ। ਇਹ ਤਿੰਨ ਬੀਡੀਪੀਓਜ਼ ਨੇ। ਡਾਇਰੈਕਟਰ ਪੰਚਾਇਤ ਉਮਾ ਸ਼ੰਕਰ ਦੇ ਅਨੁਸਾਰ ਪੰਚਾਇਤ ਸੈਕਟਰੀ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ। ਮੰਗਲਵਾਰ ਤੱਕ ਇਸ ਸੰਬੰਧੀ ਉਹਨਾਂ ਨੂੰ ਆਦੇਸ਼ ਮਿਲ ਜਾਣਗੇ, ਇਹ ਵੀ ਕਿਹਾ ਗਿਆ। ਯਾਨੀ ਕਿ ਅੱਜ ਜਦੋਂ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਉਦੋਂ ਤੱਕ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਹੜੇ ਪੰਚਾਇਤ ਸੈਕਟਰੀ ਵੀ ਇਸ ਵਿੱਚ ਇਨਵੋਲਵ ਪਾਏ ਗਏ ਨੇ ਗੜਬੜੀ ਕਰਨ ਵਿੱਚ, ਕਥਿਤ ਘਪਲੇ ਦੇ ਵਿੱਚ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ। ਇਸ ਤੋਂ ਬਾਅਦ ਜਿਹੜਾ ਵਜ਼ੀਰਾਬਾਦ ਦੇ ਵਿੱਚ ਅਠਵੰਜਾ ਕਰੋੜ ਰੁਪਏ ਦੇ ਘੁਟਾਲੇ ਦੇ ਵਿੱਚ ਪੰਚਾਇਤ ਸੈਕਟਰੀ ਤੇ ਸਰਪੰਚ ਦੇ ਖਿਲਾਫ ਐਫ ਆਈ ਆਰ ਵੀ ਦਰਜ ਜਿਹੜੀ ਹੈ ਉਹ ਹੋਣੀ ਹੈ ਔਰ ਉਸ ਤੋਂ ਬਾਅਦ ਸਸਪੈਂਡ ਕਰਨ ਦੇ ਆਦੇਸ਼ ਜਿਹੜੇ ਨੇ ਉਹ ਦਿੱਤੇ ਜਾਂਦੇ ਨੇ। ਹੁਣ ਇਸ ਮਾਮਲੇ ਦੇ ਵਿੱਚ ਘੁਟਾਲੇ ਦੇ ਵਿੱਚ ਸ਼ਾਮਲ ਕੌਣ-ਕੌਣ ਹੈ? ਬੀਡੀਪੀਓਜ਼ ਸਿਮਰਤ ਕੌਰ, ਰੁਪਿੰਦਰਜੀਤ ਕੌਰ ਤੇ ਗੁਰਪ੍ਰੀਤ ਸਿੰਘ ਮੰਗਟ, ਇਹਨਾਂ ਨੂੰ ਤਾਂ ਕਰ ਦਿੱਤਾ ਗਿਆ ਸਸਪੈਂਡ। ਹੁਣ ਪੰਚਾਇਤ ਸੈਕਟਰੀ ਕਿਹੜੇ-ਕਿਹੜੇ ਨੇ? ਗੁਰਮੇਲ ਸਿੰਘ ਜਿਹੜਾ ਮੌਜੂਦਾ ਪੰਚਾਇਤ ਸੈਕਟਰੀ ਹੈ ਔਰ ਇੱਕ ਗੁਰਮੇਲ ਸਿੰਘ ਆ ਜਿਹੜਾ ਉਹ ਰਿਟਾਇਰਡ ਸੈਕਟਰੀ ਹੈ, ਬੱਗਾ ਸਿੰਘ ਜਿਹੜਾ ਮੌਜੂਦਾ ਪੰਚਾਇਤ ਸੈਕਟਰੀ ਹੈ, ਹਰਪਾਲ ਸਿੰਘ ਰੰਧਾਵਾ ਸੈਕਟਰੀ ਦੇ ਅਹੁਦੇ ਤੇ ਕੰਮ ਕਰ ਰਿਹਾ ਪੰਚਾਇਤ ਮਹਿਕਮੇ 'ਚ, ਸੁਦਾਗਰ ਸਿੰਘ ਸਰਪੰਚ ਹੈ ਧਨਾਂਸੂ ਪਿੰਡ ਦਾ, ਅਮਰੀਕ ਕੌਰ ਵੀ ਸਰਪੰਚ ਨੇ ਸੇਖੋਵਾਲ ਪਿੰਡ ਦੇ, ਮੁਖਤਿਆਰ ਸਿੰਘ ਸਰਪੰਚ ਨੇ ਬੱਕੜ ਗੁਜਰਾਂ ਦੇ ਔਰ ਗੁਰਚਰਨ ਸਿੰਘ ਇਸ ਵਿੱਚ ਸ਼ਾਮਲ ਹੈ। ਹੁਣ ਨਿਯਮ ਇਹ ਕਹਿੰਦੇ ਨੇ ਕਿ ਨਿਯਮਾਂ ਅਨੁਸਾਰ ਵੀਹ ਲੱਖ ਰੁਪਏ ਤੋਂ ਜ਼ਿਆਦਾ ਜੇਕਰ ਪ੍ਰੋਜੈਕਟ ਦੇ ਲਈ ਜ਼ਿਲ੍ਹਾ ਪ੍ਰੀਸ਼ਦ ਦੀ ਮਨਜ਼ੂਰੀ ਜ਼ਰੂਰੀ ਹੈ। ਪੰਜਾਬ ਰਾਜ ਦੇ ਗਜਟ ਨੋਟੀਫਿਕੇਸ਼ਨ ਇੱਕ ਸੌ ਅਠਾਰਾਂ ਪੀ ਏ ਨੌ ਉੱਨੀ ਸੌ ਚੁਰਾਨਵੇਂ ਤੇ ਐਸ ਦੋ ਹਜ਼ਾਰ ਦੋ ਸੌ ਚਾਰ ਵੀਹ ਸੌ ਇੱਕੀ ਦੇ ਅਨੁਸਾਰ ਸ਼ਾਮਲਾਟ ਜ਼ਮੀਨ ਦੀ ਰਕਮ ਐਫ ਡੀ ਦੇ ਵਿੱਚ ਜਮ੍ਹਾਂ ਹੋਣੀ ਚਾਹੀਦੀ ਹੈ ਤੇ ਵਿਆਜ ਦੀ ਜਿਹੜੀ ਰਕਮ ਹੈ ਉਹ ਵਿਕਾਸ ਕਾਰਜਾਂ ਦੇ ਉੱਤੇ ਲਗਾਈ ਜਾਣੀ ਚਾਹੀਦੀ ਹੈ। ਪਰ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਹੀ ਮੂਲ ਰਕਮ ਆ ਜਿਹੜੀ ਉਹ ਖਰਚ ਨਹੀਂ ਕੀਤੀ ਜਾ ਸਕਦੀ। ਪਰ ਇੱਥੇ ਹੋਇਆ, ਜਿਹੜੀ ਮੂਲ ਰਕਮ ਸੀ ਐਫ ਡੀ ਕਰਵਾਈ ਗਈ ਸੀ ਇੱਕ ਸੌ ਵੀਹ ਕਰੋੜ ਰੁਪਏ ਦੀ, ਉਸ ਦੇ ਵਿੱਚ ਵੀ ਕੁਝ ਰਕਮਾਂ ਜਿਹੜੀ ਕਢਾ ਲਈ ਗਈ ਤੇ ਇਸ ਤੋਂ ਬਾਅਦ ਫਿਰ ਕਿਵੇਂ ਇਹ ਫਰਜ਼ੀਵਾੜਾ ਕੀਤਾ ਗਿਆ। ਔਰ ਜਿਨ੍ਹਾਂ ਫਰਮਾਂ ਦੇ ਕੋਲ ਦੋ ਕਰੋੜ ਜਾਂ ਲਗਭਗ ਇੱਕ ਕਰੋੜ ਜਾਂ ਇੱਕ ਕਰੋੜ ਤੇਤੀ ਇੱਕ ਕਰੋੜ ਤੇਤੀ ਲੱਖ, ਇਸੇ ਤਰ੍ਹਾਂ ਚਾਰ ਇਸ਼ਾਰੀਆ ਪਚਾਸੀ ਕਰੋੜ ਰੁਪਏ ਦੀ ਅਦਾਇਗੀ ਕੀਤੀ ਗਈ। ਉਧਰ ਹੀ ਲੁਧਿਆਣੇ ਦੇ ਵਿੱਚ ਕਈ ਦਫ਼ਤਰ ਹੀ ਇਸ ਤਰ੍ਹਾਂ ਦੇ ਨਹੀਂ, ਸਰਪੰਚਾਂ ਦੇ ਨਾਮ ਦੇ ਉੱਤੇ ਨਗਦ ਨਿਕਾਸੀ ਕੀਤੀ ਗਈ, ਪੈਸੇ ਕਢਵਾਏ ਗਏ, ਜਦ ਕਿ ਇਸ ਤਰ੍ਹਾਂ ਦਾ ਕੋਈ ਵੀ ਨਿਯਮ ਨਹੀਂ ਹੈ। ਧਨਾਂਸੂ ਸਟੇਡੀਅਮ ਦੇ ਵਿੱਚ ਛੇ ਕਰੋੜ ਰੁਪਏ ਖਰਚ ਕਰ ਦਿੱਤੇ ਗਏ, ਜਿਹੜਾ ਕਿ ਜਾਂਚ ਦਾ ਵਿਸ਼ਾ ਹੈ ਕਿ ਛੇ ਕਰੋੜ ਰੁਪਈਆ ਲੱਗਿਆ ਤੇ ਲੱਗਿਆ ਕਿੱਥੇ। ਇਸ ਤਰ੍ਹਾਂ ਇਹ ਪੂਰੀ ਖਬਰ ਆ ਜਿਹੜੀ ਭਾਸਕਰ ਦੇ ਪੱਤਰਕਾਰ ਜੋਗਿੰਦਰ ਸਿੰਘ ਦੀ ਰਿਪੋਰਟ ਆ ਜਿਹੜੀ ਉਹ ਦੱਸਦੀ ਹੈ ਕਿ ਇਹ ਮਾਮਲੇ ਦੇ ਵਿੱਚ ਹੁਣ ਤੱਕ ਜਿਹੜੇ BDPOs ਜਿਹੜੇ ਸਸਪੈਂਡ ਕੀਤੇ ਗਏ ਨੇ ਉਹ ਕਿਹੜੇ-ਕਿਹੜੇ ਤਿੰਨ ਨੇ, ਔਰ ਇਸ ਵਿੱਚ ਪੰਚਾਇਤ ਸੈਕਟਰੀਆਂ ਦਾ ਵੀ ਅੱਜ ਆਦੇਸ਼ ਜਾਰੀ ਹੋ ਜਾਣਾ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਜਾਏਗਾ ਜਾਂ ਉਹਨਾਂ ਖਿਲਾਫ ਵੀ ਕਈਆਂ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਏਗੀ। ਹੁਣ ਇਹ ਜਾਂਚ ਪੜਤਾਲ ਦਾ ਵਿਸ਼ਾ ਸੀ, ਜਾਂਚ ਬੇਸ਼ੱਕ ਦੇਰੀ ਦੇ ਨਾਲ ਹੋ ਰਹੀ ਹੈ, ਪਰ ਇਸ ਮਾਮਲੇ ਦੇ ਵਿੱਚ ਕੁਝ ਨਾ ਕੁਝ ਸਿੱਟਾ ਜ਼ਰੂਰ ਨਿਕਲਿਆ, ਜਿਸ ਦੇ ਕਰਕੇ ਪੰਚਾਇਤ ਸੈਕਟਰੀਆਂ ਦੇ ਨਾਲ ਨਾਲ BDPOs ਨੂੰ ਵੀ ਖਮਿਆਜੇ ਭੁਗਤਣੇ ਪੈ ਰਹੇ ਨੇ, ਕਿਉਂਕਿ ਮੰਨਿਆ ਜਾ ਰਿਹਾ ਕਿ ਇਸ ਕਥਿਤ ਘਪਲੇ ਦੇ ਅੰਦਰ ਜਿਹੜਾ ਕਿ ਇੱਕ ਸੌ ਵੀਹ ਕਰੋੜ ਦੀ ਐਫ ਡੀ ਤੋੜੀ ਗਈ, ਇਸ ਵਿੱਚੋਂ ਕਿੰਨੀ ਰਕਮ ਖਰਚੀ ਗਈ, ਕਿੰਨੀ ਨਿੱਜੀ ਖਾਤਿਆਂ 'ਚ ਵਰਤੀ ਗਈ ਔਰ ਕਿਸ ਕਿਸ ਨੂੰ ਲਾਭ ਪਹੁੰਚਾਇਆ ਗਿਆ, ਇਹ ਸਾਰਾ ਜਾਂਚ ਦਾ ਵਿਸ਼ਾ ਵਿਸ਼ਾ ਸੀ। ਤੇ ਮੁੱਢਲੀ ਜਾਂਚ ਤੋਂ ਹੋਣ ਤੋਂ ਬਾਅਦ ਇਹ ਤੱਥ ਸਹੀ ਪਾਏ ਗਏ ਨੇ ਕਿ ਜਿਹੜੇ ਦੋਸ਼ ਲੱਗੇ ਨੇ ਠੀਕ ਨੇ। ਇਸੇ ਕਰਕੇ ਸਰਕਾਰ ਨੇ ਕਾਰਵਾਈ ਕਰ ਦਿੱਤੀ ਹੈ। ਪੰਚਾਇਤ ਡਾਇਰੈਕਟਰ ਦੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਆਦੇਸ਼ ਜਾਰੀ ਕੀਤੇ ਗਏ ਨੇ, ਜਿਸ ਦੇ ਤਹਿਤ ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਘਪਲੇ ਦੇ ਵਿੱਚ ਹੋਰ ਕੌਣ-ਕੌਣ ਫਸਦਾ ਹੈ, ਪੰਚਾਇਤਾਂ ਦੇ ਵਿੱਚੋਂ ਕੀ ਪੰਚ ਪੱਧਰ ਤੱਕ ਇਹ ਪਤਾ ਸੀ ਜਾਂ ਫਿਰ ਇਕੱਲੇ ਸਰਪੰਚਾਂ ਨੇ ਪੰਚਾਇਤ ਸੈਕਟਰੀ ਤੇ BDPOs ਨਾਲ ਮਿਲ ਕੇ ਇਸ ਘਪਲੇ ਨੂੰ ਅੰਜਾਮ ਦਿੱਤਾ ਹੈ। ਲੁਧਿਆਣੇ ਜ਼ਿਲ੍ਹੇ ਦਾ ਦੀ ਤਹਿਸੀਲ ਕੁੰਮਕਲਾਂ, ਜਿਸ ਦੇ ਅਧੀਨ ਪੈਂਦੇ ਜਿਨ੍ਹਾਂ ਪਿੰਡਾਂ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕੀਤਾ ਹੈ, ਇਹ ਉੱਥੋਂ ਦੀ ਜਿਹੜੀ ਪੰਚਾਇਤ ਹੈ, ਕੁਝ ਜਿਹੜੇ ਸਾਬਕਾ ਸਰਪੰਚ ਨੇ ਉਹ ਇਸ ਦੇ ਵਿੱਚ ਫਸਦੇ ਦਿਖਾਈ ਦੇ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੂਰੇ ਘਪਲੇ ਦੇ ਬਾਰੇ ਜਦੋਂ ਤਹਿ ਤੱਕ ਜਾਣੀ ਹੈ ਜਾਂਚ ਪੜਤਾਲ, ਦੇਖਦੇ ਹਾਂ ਕਿ ਇਸ ਵਿੱਚ ਕੋਈ ਹੋਰ ਵੱਡਾ ਸਿਆਸਤਦਾਨ ਵੀ ਫਸੇਗਾ ਕਿ ਨਹੀਂ, ਵੱਡਾ ਕੋਈ ਅਫਸਰ ਹੋਰ ਫਸ ਸਕਦਾ ਕਿ ਨਹੀਂ, ਜਾਂ ਫਿਰ ਇਹ BDPOs ਰੈਂਕ ਤੱਕ ਦੇ ਜਿਹੜੇ ਪੰਚਾਇਤ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਸੀ ਅਧਿਕਾਰੀ, ਸਿਰਫ ਉਹਨਾਂ ਤੱਕ ਹੀ ਇਹ ਜਾਣਕਾਰੀ ਸੀ ਤੇ ਉਹਨਾਂ ਨੇ ਹੇਠਲੇ ਪੱਧਰ ਦੇ ਉੱਤੇ ਸਾਰੇ ਘਪਲੇ ਨੂੰ ਅੰਜਾਮ ਦਿੱਤਾ। ਜੇਕਰ ਜਾਂਚ ਪੜਤਾਲ ਹੋਰ ਅੱਗੇ ਵੱਧਦੀ ਹੈ ਤਾਂ ਹੋਰ ਕਈਆਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਚਾਹੇ ਉਹ ਪੰਚਾਇਤਾਂ ਨਾਲ ਜੁੜੇ ਹੋਣ ਤੇ ਜਾਂ ਫਿਰ ਉਹ ਪੰਚਾਇਤ ਮਹਿਕਮੇ ਦੇ ਅੰਦਰ ਕਿਸੇ ਨਾ ਕਿਸੇ ਅਧਿਕਾਰੀ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਹੋਣ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਆਉਂਦਾ ਹੈ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ, ਤੁਸੀਂ ਬਣੇ ਰਹੋ A B C Punjab ਦੇ ਨਾਲ।